ਕਰਤਾਰ ਹੀ ਕਰ ਸੋਹੋ ਤਬ ਤੱਕ ਇਹ ਤੂੰ ਜਾਣਾਈ ਕੋਏ ਤੂੰ ਕਰਤਾਰ ਕਲਾ ਸੋਹੋ ਤੇਰਾ ਤੋੜ ਤੇ ਹੀ ਮਰ ਕੇਗਾ ਸਦਾ ਸਦਾ ਧਮ ਨਾਮ ਕੇ ਸਭੂ ਪਰਮ ਪਰਮਾਤਮਾ 에ਨੀ ਕੇਗਾ ਤੇਰਾ ਯਾਹ ਰਹਾ ਹੈ ਤੂੰ ਤੂੰ ਹੋ ਬਨਹਾਰ ਅਗਾਂਗਿਆ ਆਦੀ ਉਜਿਆ ਚੌਥਾ ਸੇਵਾ ਤੰਗੋ ਦੁਖਣਾ ਹੈ ਬਰ ਬਰ ਸਾਰਨਾ ਇਕ ਬਨਾਈ ਚੌਰੀ ਸੋਹੇ ਰੂਪਾ ਵਰਨਾਂ ਗੋੰਦਿਆਂ ਨੂੰ ਤੋ ਸੇਵਾ ਸੇਵਾ ਸੇ ਮਾਰ ਜਨ ਸੋਇ ਨਾਨਕ ਕਰਿ ਬਰਾਬਰ ਭੋਇ ਜਨ ਜਗਿਆਸ ਕੋ ਮਹਾਰਾ ਇਸ ਕਲ ਸੰਗ ਕਰ ਸੰਸਾਰ ਕਹਨਾ ਜਗ ਸ਼ਾਂਤਗਣਾ ਕੀ ਬਾਝਾ ਤੂਰ ਕਹਾਂ ਨਿਕਰਦਾ ਲੋਕਾ ਤੂਰ ਸ਼ਾਂਤਗਣਾ ਕੀ ਬਾਝਾ ਤੂਰ ਵਾਹਿ ਦੀ ਕਾ ਸੋ ਸਾ ਵਾਹਿ ਦੀ ਕੀ ਬਕੈ